ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਾਂ ਬਿਲਕੁਲ ਠੀਕ ਹੋਵੋਗੇ। ਕਾਫੀ ਕੈਂਡੀਡੇਟਾਂ ਦੇ ਵੱਡੀ ਗਿਣਤੀ ਦੇ ਵਿੱਚ ਫੋਨ ਆ ਰਹੇ ਸੀ ਕਿ ਜੀ ਪੰਜਾਬ ਪੁਲਿਸ ਦੀ ਜਿਹੜੀ 10,000 ਭਰਤੀ ਹੈਗੀ, ਇਹ ਭਰਤੀ ਇੰਨੀ ਭਰਤੀ ਆਉਣ ਦਾ ਕੀ ਕਾਰਨ ਹੈ, ਕੀ ਇਹ ਇੰਨੀ ਭਰਤੀ ਆਊਗੀ, ਕਦੋਂ ਆਊਗੀ, ਕੀ ਇਹਦਾ ਪ੍ਰੋਸੈਸ ਰਹਿਣ ਵਾਲਾ, ਕਿਹੜੀਆਂ ਕਿਹੜੀਆਂ ਭਰਤੀਆਂ 'ਚ ਇਨਕਲੂਡ ਹੋਣਗੀਆਂ। ਠੀਕ ਹੈ ਰਾਜੇ, ਵੀਡੀਓ ਮੈਂ ਤਾਂ ਨਹੀਂ ਬਣਾਈ ਸੀ ਕਿਉਂਕਿ ਕਾਫੀ ਚਰਚਾ ਹੋਈ ਪਈ ਸੀ, ਵੀਡੀਓ ਤੇ ਵੀਡੀਓ, ਵੀਡੀਓ ਤੇ ਵੀਡੀਓ ਦਬਾ ਦਬ ਸਾਰੇ ਲੱਗੇ ਪਏ ਸੀ। ਤਾਂ ਕਰਕੇ ਆਪਾਂ ਨੂੰ ਇਹ ਹੁੰਦਾ ਕਿ ਇੱਕ ਵਾਰੀ ਮਾਹੌਲ ਸ਼ਾਂਤ ਹੋ ਜੇ, ਬਾਅਦ 'ਚ ਤੁਹਾਨੂੰ ਡਿਟੇਲ ਦੇ ਵਿੱਚ ਚੰਗੀ ਤਰ੍ਹਾਂ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਰਾਜੇ ਤੁਹਾਡੇ ਨੂੰ ਇਹ ਕਹਿਣਾ ਚਾਹੁੰਦਾ ਰਾਜੇ, ਜੇ ਪੰਜਾਬ ਦੇ ਲਈ ਤੁਸੀਂ ਕੁਛ ਕਰਨਾ ਹੈ ਨਾ, ਤਾਂ ਖੁਦ ਮਿਹਨਤ ਕਰੋ। ਮੈਂ ਕੀ ਦੇਖਿਆ, ਇੱਕ ਤਾਂ ਆਪਣੇ ਪੰਜਾਬੀ ਨੌਜਵਾਨ ਹਰੇਕ ਦੇ ਬਾਹਲੀ ਛੇਤੀ ਫੈਨ ਹੋ ਜਾਂਦੇ ਆ ਜੀ, ਫਲਾਨਾ ਆ ਗਿਆ ਉਹ ਜੀ ਨਸ਼ਾ ਖਤਮ ਕਰ ਦੂਗਾ, ਢਿਮਕਾ ਆ ਗਿਆ ਜੀ ਉਹ ਰਿਸ਼ਵਤਖੋਰੀ ਖਤਮ ਕਰ ਦੂਗਾ ਜੀ, ਢਿਮਕਾ ਆ ਗਿਆ ਉਹ ਜੀ ਆਹ ਕੰਮ ਕਰ ਦੂ, ਢਿਮਕਾ ਆ ਗਿਆ ਉਹ ਆਹ ਕੰਮ ਕਰ ਦੂ। ਤੁਸੀਂ ਮੈਨੂੰ ਇਹ ਨਹੀਂ ਪਤਾ ਲੱਗਦਾ ਤੁਸੀਂ ਲੋਕਾਂ 'ਤੇ ਕਿਉਂ ਉਮੀਦ ਰੱਖਦੇ ਹੋ ਰਾਜੇ? ਤੁਸੀਂ ਦੂਜਿਆਂ 'ਤੇ ਕਿਉਂ ਉਮੀਦ ਰੱਖਦੇ ਹੋ ਕਿ ਫਲਾਨਾ ਆ ਗਿਆ ਜੀ ਉਹ ਐਂ ਕਰ ਦੂ, ਢਿਮਕਾ ਆ ਗਿਆ ਜੀ ਉਹ ਐਂ ਕਰ ਦੂ, ਉਹਨੂੰ ਅਸੀਂ ਫਲਾਨਾ ਕੁਛ ਬਣਾ ਦਿੰਦੇ ਹਾਂ ਜੀ, ਉਹ ਐਂ ਬਣ ਦੂ, ਫਲਾਣੇ ਨੂੰ ਅਸੀਂ CM ਬਣਾ ਦਿੰਦੇ ਹਾਂ ਜੀ, ਉਹ ਕੰਮ ਕਰੂਗਾ ਜੀ, ਫਲਾਣੇ ਨੂੰ ਅਸੀਂ MP ਬਣਾ ਦਿੰਦੇ ਹਾਂ ਜੀ, ਉਹ ਕੰਮ ਕਰੂ, ਫਲਾਣੇ ਨੂੰ ਸਾਨੂੰ MP ਬਣਾ ਦਿੰਦੇ ਹਾਂ, MLA ਬਣਾ ਦਿੰਦੇ ਹਾਂ, ਉਹ ਕੰਮ ਕਰੂ। ਆਪਾਂ ਕਿੱਥੇ ਹਾਂ? ਆਪਾਂ ਕਿੱਥੇ ਹਾਂ ਫਿਰ ਜਦੋਂ ਆਪਾਂ ਉਮੀਦ ਹੀ ਲੋਕਾਂ ਤੋਂ ਰੱਖਣੀ ਕਿ ਫਲਾਨਾ ਕਰੂਗਾ ਜਿਹੜਾ ਕੰਮ ਕਰਨਾ, ਨਸ਼ਾ ਖਤਮ ਕਰਨਾ ਫਲਾਨਾ ਕਰੂਗਾ ਜੀ, ਰਿਸ਼ਵਤਖੋਰੀ ਖਤਮ ਕਰਨੀ ਆ ਫਲਾਨਾ ਕੋਈ ਕਰੂਗਾ। ਆਪ ਆਪਾਂ ਕਿੱਥੇ ਹਾਂ? ਤਾਂ ਕਰਕੇ ਕਹਿ ਰਹੇ ਹਾਂ ਰਾਜੇ, ਅਫਸਰ ਆਪ ਬਣੋ ਆਪਦੇ। ਜਿੰਨਾ ਚਿਰ ਤੁਸੀਂ ਆਪਦੇ ਪੰਜਾਬ ਦੇ ਅਫਸਰ ਆਪ ਨਹੀਂ ਬਣਦੇ, ਪੰਜਾਬ ਦੀਆਂ ਨੌਕਰੀਆਂ 'ਤੇ, ਪੰਜਾਬ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਉਹਨਾਂ 'ਤੇ ਆਪ ਨਹੀਂ ਬਹਿੰਦੇ, ਤੁਸੀਂ ਕੀ ਉਮੀਦ ਕਰ ਸਕਦੇ ਹੋ ਕਿਸੇ ਤੋਂ? ਹਰੇਕ ਬੰਦਾ ਅੱਜ ਦੇ ਸਮੇਂ ਵਿੱਚ ਆਪਦੇ ਘਰ ਭਰਨ ਵਾਸਤੇ ਤਿਆਰ ਬਰ ਤਿਆਰ ਬੈਠਾ, ਕਿਸੇ ਨੇ ਤੁਹਾਨੂੰ ਕੁਛ ਨਹੀਂ ਪੁੱਛਣਾ। ਜਦੋਂ ਅਗਲਾ ਮਤਲਬ ਨਿਕਲਦਾ ਨਾ, ਚੁੱਪ ਕਰਕੇ ਅਗਲਾ ਤੁਰਦਾ ਲੱਗਦਾ, ਤੁਸੀਂ ਮਗਰ ਝੰਡੇ ਡੰਡੇ ਚੱਕ ਕੇ ਤੁਰੇ ਫਿਰਦੇ ਹੋ। ਠੀਕ ਹੈ, ਮੈਂ ਵਾਰੀ ਵਾਰੀ ਤੁਹਾਨੂੰ ਮੋਟੀਵੇਟ ਤਾਂ ਕਰ ਰਿਹਾ ਕਿ ਭਾਈ ਸਾਹਿਬ ਆਪ ਤਿਆਰੀ ਕਰੋ, ਆਪਦੀ ਮਿਹਨਤ ਕਰੋ, ਦਿਮਾਗ ਰੱਬ ਨੇ ਦਿੱਤਾ 1400 1300 ਗ੍ਰਾਮ ਦਾ, ਠੀਕ ਹੈ ਜੀ, ਉਹਨੂੰ ਵਰਤੋ। ਉਹ ਇਕੱਲਾ ਇੰਸਟਾਗ੍ਰਾਮ, ਫੇਸਬੁੱਕ, ਮੋਬਾਇਲ ਚਲਾਉਣ ਵਾਸਤੇ ਨਹੀਂ ਦਿੱਤਾ, ਉਹ ਤੁਹਾਨੂੰ ਤਰੱਕੀ ਕਰਨ ਵਾਸਤੇ ਦਿੱਤਾ ਗਾ। ਠੀਕ ਹੈ, ਉਮੀਦਾਂ ਦੂਜਿਆਂ ਤੋਂ ਰੱਖੀ ਜਾਂਦੇ ਹੋ, ਆਪ ਕੁਛ ਕਰਨਾ ਨਹੀਂ, ਐਂ ਤਾਂ ਨਹੀਂ ਕੰਮ ਚੱਲਣਾ। ਠੀਕ ਹੈ ਜੀ, ਅਤੇ ਜਿਹੜੀ 10,000 ਵਾਲੀ ਭਰਤੀ ਹੈ, ਇਹਦਾ ਕੀ ਕਾਰਨ ਆਉਣ ਦਾ, ਕਦੋਂ ਆਊਗੀ, ਸਾਰਾ ਕੁਛ ਤੁਹਾਨੂੰ ਮੈਂ ਦੱਸ ਦਾਂਗਾ। ਉਸ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਠੀਕ ਹੈ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਪਟਵਾਰੀ ਦੀ, ਕਲਰਕ ਦੀ, BDO ਦੀ, ਗਰੁੱਪ ਡੀ ਦੀ ਤਿਆਰੀ ਕਰਨਾ ਚਾਹੁੰਦਾ, ਉਹ ਆਪਣੇ ਕਿਸੇ ਵੀ ਇੱਕ ਬੈਚ ਤੋਂ ਤਿਆਰੀ ਕਰ ਸਕਦਾ ਰਾਜੇ। ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ ਅਤੇ ਮੈਥ ਅਤੇ ਇੰਗਲਿਸ਼ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਇਆ ਜਾਂਦਾ ਗਾ। ਐਪ ਆਪਣੀ ਹੈਗੀ ਐਂਡਰੋਇਡ ਵਾਲੇ ਬੱਚਿਆਂ ਵਾਸਤੇ ਦੀਪ ਭੁੱਲਰ ਐਜੂਕੇਸ਼ਨ ਵਾਲਾ, ਜਿਹੜੇ ਬੱਚਿਆਂ ਕੋਲ ਆਈਫੋਨ ਆ ਉਹਨਾਂ ਵਾਸਤੇ ਐਪ ਹੈਗੀ ਹੈ ਕਲਾਸ ਪਲੱਸ ਤੇ ORG code ਤੁਸੀਂ ਫਿਲ ਕਰਨਾ XXRAM। ਠੀਕ ਹੈ ਰਾਜੇ, ਇਹ ਬੈਚ ਦੇ ਵਿੱਚ ਤੁਹਾਨੂੰ ਆਲ ਕਲਾਸਾਂ ਦੇ PDF ਮਿਲਣਗੇ, ਆਲ ਤੁਹਾਨੂੰ ਵੀਡੀਓ ਲੈਕਚਰ ਮਿਲਣਗੇ। ਠੀਕ ਹੈ ਜੀ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਕੰਟੈਂਟ ਦੀ ਸਾਡੀ 100% ਗਾਰੰਟੀ ਹੁੰਦੀ ਹੈ, ਕਰਵਾਏ ਹੋਏ ਦੇ ਵਿੱਚੋਂ ਹੀ ਮਿਲੂਗਾ ਤੁਹਾਨੂੰ। ਡਿਪੈਂਡ ਕਰਦਾ ਤੁਸੀਂ ਕਿੰਨੀ ਕੁ ਮਿਹਨਤ ਕਰਦੇ ਹੋ, ਇਕੱਲੀ ਮੇਰੀ ਮਿਹਨਤ ਨਾਲ ਨਹੀਂ ਇਹ ਕੰਮ ਚੱਲਣਾ ਰਾਜੇ, ਤੁਹਾਨੂੰ ਵੀ ਬਰਾਬਰ ਮਿਹਨਤ ਕਰਨੀ ਪਊਗੀ। ਠੀਕ ਹੈ ਜੀ, ਹੁਣ ਥੋੜ੍ਹਾ ਮੈਨੂੰ ਵੀ ਸਟ੍ਰਿਕਟ ਹੋਣਾ ਪਊਗਾ, ਠੀਕ ਹੈ, ਤਾਂ ਕਰਕੇ ਫਿਰ ਹੀ ਤੁਸੀਂ ਪੜ੍ਹਨ ਲੱਗੋਗੇ, ਉਨਾ ਚਿਰ ਤੁਸੀਂ ਵੀ ਨਹੀਂ ਪੜ੍ਹਦੇ, ਹੈ ਨਾ।
ਅਤੇ ਸਿੱਧੀ ਗੱਲ ਹੈ ਰਾਜੇ, ਬੈਚ ਸਿਰਫ ਉਹੀ ਕੈਂਡੀਡੇਟ ਜੁਆਇਨ ਕਰੋ ਜਿਹੜਾ ਕੈਂਡੀਡੇਟ ਪੜ੍ਹ ਸਕਦਾ, ਜਿਹੜਾ ਕੈਂਡੀਡੇਟ ਟਾਈਮ ਕੱਢ ਸਕਦਾ ਪੜ੍ਹਾਈ ਵਾਸਤੇ, ਠੀਕ ਹੈ ਜੀ। ਅਤੇ ਜਲਦੀ ਜਲਦੀ ਬੈਚ ਜੁਆਇਨ ਕਰਕੇ ਤੁਸੀਂ ਆਪਦਾ ਨੌਕਰੀ ਦਾ ਸੁਪਨਾ ਪੂਰਾ ਕਰ ਸਕਦੇ ਹੋ।
ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਤਾਂ 10,000 ਕਰ 10,000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ, 10,000।
ਠੀਕ ਹੈ ਜੀ, ਇਹ ਦੇਖ ਲਈ ਹੋਣੀ ਹੈ, ਇਹ ਬਿਲਕੁਲ ਸਹੀ ਨਿਊਜ਼ ਹੈ ਰਾਜੇ, 101% ਐਕੂਰੇਟ ਨਿਊਜ਼ ਹੈ। ਹੁਣ ਤੁਹਾਨੂੰ ਦੱਸਦਾ ਕਿ ਇੰਨੀ ਪੋਸਟ ਆਉਣ ਦਾ ਕਾਰਨ ਕੀ ਹੈਗਾ। ਕਿਉਂਕਿ ਰਾਜੇ ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਜਿਹੜੀਆਂ ਭਰਤੀਆਂ ਆਈਆਂ ਸੀ ਉਹ 91 92 ਦੇ ਸਮੇਂ ਦੇ ਵਿੱਚ ਆਈਆਂ ਹੋਣਗੀਆਂ, 90 ਦਾ ਭਰਤੀ ਹੋਇਆ ਵਾ, ਕੋਈ 92 ਦਾ ਭਰਤੀ ਹੋਇਆ ਵਾ, ਠੀਕ ਹੈ ਜੀ। ਉਹਨਾਂ ਸਾਰਿਆਂ ਦੀ ਰਿਟਾਇਰਮੈਂਟ ਇਹਨਾਂ ਨੇ, ਤੁਹਾਨੂੰ ਪਤਾ ਕਿ ਏਜ 55 ਸਾਲ ਦੀ ਉਮਰ ਵਿੱਚ ਪੰਜਾਬ ਪੁਲਿਸ ਦੇ ਵਿੱਚ ਰਿਟਾਇਰਮੈਂਟ ਮਿਲ ਜਾਂਦੀ ਹੈ। 3 ਸਾਲ ਜਿਹੜੇ ਹੁੰਦੇ ਉਹ ਐਕਸਟਰਾ ਲੈਣੇ ਪੈਂਦੇ ਹੁੰਦੇ ਆ। ਕੋਈ ਲੈ ਲੈਂਦਾ ਹੈਗਾ ਜਿਹੜਾ ਫਿਜ਼ੀਕਲ ਤੌਰ 'ਤੇ ਫਿੱਟ ਹੈਗੇ, ਜਿਹਨੂੰ ਨਹੀਂ ਹੁੰਦਾ ਉਹ ਨਹੀਂ ਲੈ ਸਕਦਾ, ਠੀਕ ਹੈ ਜੀ। ਅਤੇ ਤਾਂ ਕਰਕੇ ਹੁੰਦਾ ਇਹ ਪ੍ਰੋਸੈਸ, ਜਿਹਨੇ ਲੈਣਾ ਹੈਗਾ ਉਹ ਲੈ ਸਕਦਾ ਹੈਗਾ। ਕਾਫੀ ਇਹੋ ਜਿਹੇ ਅਫਸਰ ਹੋਏ ਸਾਡੇ ਰਿਸ਼ਤੇਦਾਰੀ 'ਚ ਵੀ ਹੈਗੇ ਸੀ ਇੱਕ ਦੋ, ਜਿਹੜੇ ਰਿਟਾਇਰਮੈਂਟ 55 ਸਾਲ ਦੀ ਉਮਰ 'ਤੇ ਰਹਿ ਗਏ, ਜਿਹੜੇ ਸਬ ਇੰਸਪੈਕਟਰ ਦੇ ਅਹੁਦੇ 'ਤੇ ਸੀ, ਜਿਹਦੇ ਕਰਕੇ ਬਹੁਤ ਜ਼ਿਆਦਾ ਵੈਕੈਂਸੀਆਂ ਖਾਲੀ ਹੋ ਗਈਆਂ ਪਿਛਲੇ ਸਾਲ, ਠੀਕ ਹੈ ਜੀ। ਆਹ ਸਾਲ ਦੀ ਗੱਲ ਕਰਾਂ 2024 ਦੇ ਵਿੱਚ ਅਤੇ 2025 ਦੇ ਵਿੱਚ ਵੀ ਬਹੁਤ ਜ਼ਿਆਦਾ ਵੈਕੈਂਸੀਆਂ ਖਾਲੀ ਹੋਣ ਜਾ ਰਹੀਆਂ, ਜਿਹਦੇ ਕਰਕੇ ਘੱਟੋ ਘੱਟ 10,000 ਵੈਕੈਂਸੀ ਖਾਲੀ ਹੋ ਰਹੀ ਹੈ। ਤਾਂ ਜਿਹੜੀ ਰਾਜੇ ਤੁਹਾਡੀ ਹੁਣ ਭਰਤੀਆਂ ਆਉਣੀਆਂ ਉਹ ਤੁਹਾਡੀ 10,000 ਪਲੱਸ ਭਰਤੀ ਆਊਗੀ। 10,000 ਕਹਿ ਰਹੇ, ਇਸ ਤੋਂ ਪਲੱਸ ਹੀ ਭਰਤੀ ਆਉਣੀ ਹੈ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਹੈਗਾ, ਠੀਕ ਹੈ ਜੀ। ਤਾਂ ਕਰਕੇ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਆਪ ਅਫਸਰ ਬਣ ਜਾਓ ਭਾਈ, ਲੋਕਾਂ ਤੋਂ ਉਮੀਦਾਂ ਕਰਨਾ ਛੱਡ ਦਿਓ ਕਿ ਫਲਾਨਾ ਆ ਕੇ ਇਹ ਕੰਮ ਕਰੂਗਾ, ਧਮਕਾ ਕੇ ਇਹ ਕੰਮ ਕਰੂਗਾ, ਠੀਕ ਹੈ। ਤੁਸੀਂ ਲੋਕਾਂ ਦੇ ਫੈਨ ਬਹੁਤ ਜਲਦੀ ਹੋ ਜਾਂਦੇ ਹੋ, ਫਲਾਨੇ ਨੇ ਜੀ ਐਂ ਕਰਤਾ ਸੀ ਉਹਦੇ ਫੈਨ ਬਣ ਗਏ ਜੀ, ਠੀਕ ਹੈ ਜੀ, ਫਲਾਨੇ ਨੇ ਐਂ ਕਰਤਾ ਸੀ ਫੈਨ। ਤੁਸੀਂ ਆਪ ਦੇ ਫੈਨ ਆਪ ਕਿਉਂ ਨਹੀਂ ਬਣਾ ਰਹੇ? ਤੁਸੀਂ ਇਹੋ ਜਿਹਾ ਕੰਮ ਕਰੋ, ਇਹੋ ਜਿਹੀ ਤਰੱਕੀ ਕਰੋ ਰਾਜੇ ਕਿ ਲੋਕ ਤੁਹਾਡਾ ਨਾਮ ਲੈ ਕੇ ਫੈਨ ਬਣਨਗੇ, ਯਾਰ ਮੈਂ ਤਾਂ ਉਹ ਅਫਸਰ ਵਰਗਾ ਬਣਨਾ, ਠੀਕ ਹੈ ਜੀ। ਤਾਂ ਕਰਕੇ ਆਪਦਾ ਜੇ ਤੁਹਾਡੇ ਕੋਲੇ ਕੋਈ ਅਹੁਦਾ ਹੋਊਗਾ, ਤੁਹਾਡੀ ਪੁੱਛ ਗਿੱਛ ਹੋਊਗੀ। ਅਤੇ ਹਜੇ ਵੀ ਤੁਹਾਡੇ ਕੋਲ ਟਾਈਮ ਹੈਗਾ, ਆਪਦੀ ਤਿਆਰੀ ਕੰਟੀਨਿਊ ਰੱਖੋ। 10,000 ਭਰਤੀ ਆ ਰਹੀ ਹੈ। ਕਦੇ ਵੀ ਰਾਜੇ ਜਿਹੜੇ ਬੱਚਾ ਦੇਖੋ ਜਿਹੜੀ ਪੁਲਿਸ ਇਹ ਆਪਾਂ ਪੇਪਰਾਂ ਦੀ ਤਿਆਰੀ ਕਰਨ ਲੱਗ ਜਾਂਦੇ ਹਾਂ ਨਾ, ਇਹ ਰੇਸ ਹੈ ਇੱਕ, ਇਹ ਰੇਸ ਹੈ। ਰੇਸ ਦੇ ਵਿੱਚ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖੀਦਾ ਹੁੰਦਾ। ਇਹਦੇ ਵਿੱਚ ਪਿੱਛੇ ਮੁੜ ਕੇ ਕੀ ਨਹੀਂ ਦੇਖੀਦਾ ਹੁੰਦਾ ਕਿ ਜੀ ਮੈਂ ਦੋ ਪੇਪਰਾਂ 'ਚੋਂ ਰਹਿ ਗਿਆ, ਮੈਂ ਤਾਂ ਹੁਣ ਪੇਪਰ ਦੀ ਤਿਆਰੀ ਕਰਨੀ ਜੀ, ਮੈਂ ਪੰਜ 'ਚੋਂ ਰਹਿ ਗਿਆ ਜੀ, ਮੈਂ ਤਾਂ ਹੁਣ ਤਿਆਰੀ ਕਰ, ਮੈਂ 10 ਪੇਪਰ ਦਿੱਤੇ ਸੀ ਉਹਦੇ 'ਚੋਂ ਰਹਿ ਗਿਆ। ਇੱਕ ਜੱਜ ਬਣਿਆ ਮੁੰਡਾ ਯੂਪੀ ਦਾ, ਬਿਹਾਰ ਦਾ ਜੱਜ ਬਣਿਆ। ਉਹ ਮੁੰਡਾ ਕਹਿੰਦਾ ਮੇਰੇ ਜੀ 35 ਪੇਪਰਾਂ ਦੇ ਵਿੱਚੋਂ ਮੈਂ ਫੇਲ ਹੋਇਆ ਵਾ ਸੀ। ਇੰਟਰਵਿਊ ਦੇਖਿਓ ਉਹਦੀ। ਫਿਰ ਜਾ ਕੇ ਕਿਤੇ 36ਵੇਂ ਦੇ ਵਿੱਚ ਉਹ PCS ਬਣਿਆ, ਸਟੇਟ PCS, ਠੀਕ ਹੈ। ਤਾਂ ਇਹ ਰੌਲਾ ਹੁੰਦਾ ਰਾਜੇ, ਇੰਨਾ ਸਮਝਿਆ ਕਰੋ ਕਿ ਹਾਂ ਹਾਂ ਦੋ ਪੇਪਰ 'ਚੋਂ ਰਹਿ ਗਏ ਜੀ, ਅਸੀਂ ਐਂ ਹੋ ਜਾਂਗੇ। ਕਦੇ ਪਿੱਛੇ ਨਾ ਮੁੜ ਕੇ ਦੇਖੋ, ਆਪਦੀ ਮਿਹਨਤ ਕਰਦੇ ਰਹੋ, ਮਿਹਨਤ ਕੰਟੀਨਿਊ ਕਰੋ, ਫਲ ਜ਼ਰੂਰ ਮਿਲੂਗਾ ਇੱਕ ਦਿਨ। ਜੇ ਫਲ ਨਾ ਮਿਲਿਆ, ਮੈਂ ਬੈਠਾ ਇੱਥੇ, ਮੈਨੂੰ ਕਹਿ ਦਿਓ ਜੀ ਅਸੀਂ ਇੰਨੀ ਮਿਹਨਤ ਕੀਤੀ, ਸਾਨੂੰ ਫਲ ਨਹੀਂ ਮਿਲਿਆ। ਘਾਟਾਂ ਆਪਣੇ 'ਚ ਹੁੰਦੀਆਂ, ਦੋਸ਼ ਆਪਾਂ ਮਿਹਨਤ ਦੀ ਲਾ ਦਿੰਦੇ ਹਾਂ, ਠੀਕ ਹੈ। ਇੰਨੀਆਂ ਵੈਕੈਂਸੀਆਂ ਆ ਰਹੀਆਂ, ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਇੰਨੀਆਂ ਵੈਕੈਂਸੀਆਂ ਕਦੇ ਆਈਆਂ ਗੀਆਂ, ਠੀਕ ਹੈ ਜੀ। ਅਤੇ ਜੇ ਆਉਂਦੀਆਂ ਸੀ ਅੱਗੇ 4.5 ਸਾਲਾਂ ਬਾਅਦ ਆਉਂਦੀਆਂ ਸੀ ਵੈਕੈਂਸੀਆਂ, ਉਹ 'ਚ ਤੁਹਾਨੂੰ ਪਤਾ ਕਿ ਪਹਿਲੀ ਸੀਟਾਂ ਸਾਰੀਆਂ ਸਿਲੈਕਟਡ ਹੁੰਦੀਆਂ ਸੀ ਕਿ ਭਾਈ ਜਾਣ ਸਮੇਂ ਆਹ ਭਰਤੀ ਕਰ ਜਾਂਦੇ ਆ, ਇੰਨੇ ਬੰਦੇ ਸਾਡੇ ਸਿਲੈਕਟਡ ਨੇ। ਆਪਣੇ ਵਰਗੇ ਮਗਰ ਉੱਥੇ ਪੈੱਨ ਕਾਪੀ ਚੱਕ ਕੇ ਬੱਸਾਂ ਦੇ ਵਿੱਚ ਲਮਕਦੇ ਉੱਥੇ ਪੇਪਰ ਦੇਣ ਜਾਂਦੇ ਹੁੰਦੇ ਸੀ, ਬੰਦੇ ਪਹਿਲਾਂ ਸਿਲੈਕਟ ਹੁੰਦੇ ਸੀ। ਹੁਣ ਤੁਹਾਡੇ ਕੋਲ ਮੌਕਾ ਹੈਗਾ, ਤੁਹਾਡੀ ਪੜ੍ਹਾਈ ਦਾ ਮੁੱਲ ਪੈ ਰਿਹਾ ਹੁਣ। ਠੀਕ ਹੈ ਜੀ, ਮਿਹਨਤ ਕਰ ਲਓ ਜਿੰਨੀ ਹੁੰਦੀ ਹੈ ਰਾਜੇ। ਮੈਂ ਤੁਹਾਨੂੰ ਇਹੀ ਦੱਸਣ ਵਾਸਤੇ ਵੀਡੀਓ ਬਣਾਉਣ ਦੀ ਲੋੜ ਪਈ ਹੈ ਕਿ ਭਾਈ ਵੈਕੈਂਸੀ ਸੱਚਮੁੱਚ ਆ ਰਹੀ ਹੈ। ਇਹੀ ਸਿਲੇਬਸ ਆ, ਦੇਖੋ ਤੁਹਾਨੂੰ ਮੈਂ ਦੱਸਦਾ ਜਿਹੜਾ ਰਾਜੇ। ਦੇਖੋ, ਮੈਥ ਹੋ ਗਿਆ, ਰੀਜ਼ਨਿੰਗ ਹੋ ਗਈ, ਕੰਪਿਊਟਰ ਹੋ ਗਿਆ, ਪੰਜਾਬ ਜੀਕੇ ਹੋ ਗਈ, ਪੰਜਾਬੀ ਲੈਂਗੁਏਜ ਹੋ ਗਈ, ਜੀਕੇ ਹੋ ਗਈ। ਇਹ ਸਬਜੈਕਟ ਕਦੇ ਨਹੀਂ ਬਦਲਦੇ ਹੁੰਦੇ। ਵਾਰੀ ਵਾਰੀ ਫੇਰ ਤੁਹਾਨੂੰ ਕਹਿ ਰਿਹਾ, ਇਹ ਸਬਜੈਕਟ ਕਦੇ ਨਹੀਂ ਬਦਲਦੇ ਹੁੰਦੇ। ਜੇਕਰ ਤੁਸੀਂ ਮੇਰੇ ਕੋਲੋਂ ਜਾਂ ਕਿਸੇ ਕੋਲੋਂ ਵੀ ਤਿਆਰੀ ਕਰਦੇ ਆ, ਇਹ ਸਬਜੈਕਟ ਸੇਮ ਰਹਿਣਗੇ। ਹਾਂ, ਥੋੜ੍ਹੀ ਮੋਟੀ ਅਪਡੇਟ ਦੀ ਲੋੜ ਹੁੰਦੀ ਹੈ, ਉਹ ਅਪਡੇਟ ਤੁਹਾਨੂੰ ਮੈਂ ਸਮੇਂ ਸਮੇਂ 'ਤੇ ਕਰਦਾ ਰਹਿੰਦਾ ਗਾ। ਹੁਣ ਜਿਹੜੇ ਤੁਹਾਡੇ MCQ ਸ਼ੁਰੂ ਕਰਿਆ ਮੇਰਾ ਜੀ, ਉਹ IAS ਅਤੇ PCS level ਦੇ MCQ ਹੈਗੇ ਜਿਹੜੇ ਤੁਹਾਡੇ ਸ਼ੁਰੂ ਕਰੇ ਹੋਏ ਆ ਮੈਂ ਹੁਣ, ਹੈ ਨਾ। ਅਤੇ ਤਾਂ ਕਰਕੇ ਕਹਿਣਾ ਉਹਨਾਂ ਦਾ ਜੀ, ਇਕੱਲੇ ਕਰੰਟ ਅਫੇਅਰ ਬਦਲਦੇ ਹੁੰਦੇ ਆ, ਕਰੰਟ ਅਫੇਅਰ, ਠੀਕ ਹੈ। ਜੋ ਸਮੇਂ ਸਮੇਂ 'ਤੇ ਆਪਾਂ ਨੂੰ ਕਰੰਟ ਦੇ ਮੁਤਾਬਕ ਚੱਲਣਾ, ਕਰੰਟ ਦਾ ਮਤਲਬ ਹੁੰਦਾ ਅੱਜ ਦੇ ਸਮੇਂ ਦੇ ਮੁਤਾਬਕ ਚੱਲਣਾ ਪੈਂਦਾ, ਜਿਹੜੀ ਅੱਜ ਦੇ ਸਮੇਂ ਵਿੱਚ ਚੀਜ਼ ਚੱਲ ਰਹੀ ਹੈਗੀ। ਅਤੇ ਇਹ ਚੀਜ਼ਾਂ ਨੂੰ ਰਾਜੇ ਜਦੋਂ ਵਾਰੀ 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 ਪ੍ਰੈਕਟਿਸ ਕਰੋਗੇ, ਤੁਹਾਨੂੰ ਐਟੋਮੈਟਿਕ ਹੀ ਪਤਾ ਲੱਗਣ ਲੱਗ ਜੂਗਾ ਕਿ ਯਾਰ ਪੇਪਰ ਦੇ ਵਿੱਚ ਆਹ ਚੀਜ਼ ਇੰਪੋਰਟੈਂਟ ਆ, ਆਹ ਚੀਜ਼ ਇੰਪੋਰਟੈਂਟ ਹੈ ਨਹੀਂ। ਠੀਕ ਹੈ ਜੀ, ਤਾਂ ਕਰਕੇ ਹੁੰਦਾ ਐਕਸਪੀਰੀਅੰਸ ਦੇ ਹਿਸਾਬ ਤੋਂ ਤੁਹਾਨੂੰ ਇਹ ਗੱਲਾਂ ਦੱਸ ਰਿਹਾ ਰਾਜੇ। ਮਿਹਨਤ ਕਰੋ, ਮਿਹਨਤ ਨਾ ਛੱਡੋ, ਕਦੇ ਵੀ ਪਿੱਛੇ ਮੁੜ ਕੇ ਨਾ ਦੇਖੋ। ਜਿਹੜਾ ਪਿੱਛੇ ਮੁੜ ਕੇ ਦੇਖਿਆ, ਉਹਦੇ ਨਾਲ ਜੋੜੇ ਮੋੜ ਵਾਲੀ ਹੋਣੀ ਆ। ਠੀਕ ਹੈ, ਹਮੇਸ਼ਾ ਅੱਗੇ ਵੱਧਦੇ ਜਾਓ। ਠੀਕ ਹੈ ਜੀ, ਪਿੱਛੇ ਮੁੜ ਕੇ ਨਾ ਦੇਖੋ। ਜਿੱਦੇ ਸਕਸੈਸ ਹੋਈ, ਪਿੱਛੇ ਦੇਖੋਗੇ ਭੀੜ ਹੀ ਹੋਣੀ ਹੈ ਤੁਹਾਡੇ ਮਗਰ ਕਿ ਜਾਂ ਸਾਨੂੰ ਵੀ ਦੱਸੋ ਜੀ। ਹੁਣ ਜਿਹੜੇ ਤੁਹਾਨੂੰ ਝੇਡਾਂ ਕਰਦੇ ਨਾ, ਸਾਤੋਂ ਲੱਗਣ ਉਹ ਫਿਰਦਾ ਜਿਹੜਾ ਵਿਹਲਾ ਤੁਰਿਆ ਫਿਰਦਾ ਤੁਰਿਆ ਫਿਰਦਾ, ਜਿੱਦੇ ਤੁਸੀਂ ਲੱਗ ਗਏ ਨਾ, ਉਹਦੇ ਉਹ ਬੰਦਾ ਤਾਂ ਉਹ ਬੰਦੇ ਦਾ ਕਹਿਣਾ ਹੀ ਕਹਿਣਾ, ਨਾਲ ਉਹਦੇ ਰਿਸ਼ਤੇਦਾਰਾਂ ਦੇ ਫੋਨ ਆਇਆ ਕਰਨਗੇ, ਬਾਈ ਜੀ ਪੜ੍ਹਾਈ ਕਿੱਥੋਂ ਕੀਤੀ ਸੀ ਤੁਸੀਂ, ਤੁਸੀਂ ਸਟੱਡੀ ਕਿੱਥੋਂ ਕਰਦੇ ਸੀ, ਤੁਸੀਂ ਕਿੰਨਾ ਟਾਈਮ ਪੜ੍ਹਦੇ ਸੀ, ਤੁਹਾਥੋਂ ਐਂ ਪੁੱਛਿਆ ਕਰਨਗੇ। ਠੀਕ ਹੈ, ਤਾਂ ਕਰਕੇ ਕਹਿਣਾ ਆਪਦੇ ਪੰਜਾਬ ਦੇ ਰਾਖੇ ਆਪ ਬਣੋ, ਫਿਰ ਜਾ ਕੇ ਕਿਤੇ ਤੁਹਾਡਾ ਮੁੱਲ ਪੈਣਾ ਗਾ। ਜੇਕਰ ਤੁਸੀਂ ਲੋਕਾਂ 'ਤੇ ਉਮੀਦਾਂ ਰੱਖੋਗੇ, ਫਲਾਨਾ ਜੀ ਆ ਗਿਆ, ਉਹ ਐਂ ਕਰ ਦੂ, ਇੱਥੇ ਕੋਈ ਕਿਸੇ ਨੇ ਨਹੀਂ ਕਰਨਾ। ਸਾਰਿਆਂ ਨੇ ਆਪਦੇ ਘਰ ਭਰਨੇ ਆ। ਆਪਦੀ ਮਿਹਨਤ ਕਰੋ ਅਤੇ ਆਪਦੇ ਮੁਕਾਮ ਹਾਸਲ ਕਰੋ, ਆਪਦੇ ਮਾਂ ਪਿਓ ਦਾ ਸਿਰ ਉੱਚਾ ਕਰੋ, ਆਪਦਾ ਸਿਰ ਉੱਚਾ ਕਰੋ। ਠੀਕ ਹੈ, ਅਤੇ ਸਮਾਜ ਨੂੰ ਸੁਧਾਰੋ ਜਿੰਨਾ ਸੁਧਾਰ ਸਕਦੇ ਹੋ। ਠੀਕ ਹੈ ਰਾਜੇ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।